ਹਲਕਾ ਪੱਛਮੀ ਦੇ ਵਿਧਾਇਕ ਡਾ. ਜਸਬੀਰ ਸਿੰਘ ਸੰਧੂ ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਅੱਜ ਵਾਰਡ ਨੰਬਰ 2 ਦੇ ਕੌਂਸਲਰ ਅਮਰਜੀਤ ਸਿੰਘ ਦੀ ਅਗਵਾਈ ਹੇਠ ਔਰਚਿਡ ਸਿਟੀ ਅਤੇ ਰਣਜੀਤ ਵਿਹਾਰ ਇਲਾਕਿਆਂ ਵਿੱਚ ਪੀਣ ਵਾਲੇ ਪਾਣੀ ਦੇ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਸਰਕਾਰ ਦਾ ਮੁੱਖ ਉਦੇਸ਼ ਲੋਕਾਂ ਨੂੰ ਮੂਲ ਸੁਵਿਧਾਵਾਂ ਉਪਲਬਧ ਕਰਵਾਉਣਾ ਹੈ, ਜਿਸ ਵਿੱਚ ਸਾਫ਼ ਪਾਣੀ ਸਭ ਤੋਂ ਪਹਿਲੀ ਜ਼ਰੂਰਤ ਹੈ। ਨਵੇਂ ਟਿਊਬਵੈੱਲਾਂ ਦੇ ਸਥਾਪਨਾ ਨਾਲ ਇਲਾਕੇ ਦੇ ਸੈਂਕੜਾ ਘਰਾਂ ਨੂੰ ਸਾਫ਼ ਅਤੇ ਲਗਾਤਾਰ ਪਾਣੀ ਦੀ ਸਪਲਾਈ ਮਿਲੇਗੀ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਔਰਚਿਡ ਸਿਟੀ ਦੇ ਜਿੰਨੇ ਵੀ ਮੇਰੇ ਇੱਥੇ ਵੀਰ ਸਾਰੇ ਮੋਹਤਬਰ ਆਮ ਆਦਮੀ ਪਾਰਟੀ ਦੇ ਸਾਰਿਆਂ ਦੇ ਵੱਲੋਂ ਕਾਫੀ ਜ਼ਿਆਦਾ ਉਤਸ਼ਾਹਤ ਵੇਖਿਆ ਗਿਆ, ਕਿਉਂਕਿ ਕਾਫੀ ਚਿਰ ਤੋਂ ਚਿਰੋਕਣੀ ਮੰਗ ਸੀ ਇਲਾਕਾ ਨਿਵਾਸੀਆਂ ਦੀ ਕਿ ਇਹਦੇ 'ਚ ਜਿਹੜਾ ਪੀਣ ਵਾਲਾ ਪਾਣੀ ਆ, ਉਹਦੀ ਸਪਲਾਈ ਨਹੀਂ ਹੈਗੀ। ਸੋ ਇਲਾਕਾ ਨਿਵਾਸੀਆਂ ਦੀ ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਕਾਰਪੋਰੇਸ਼ਨ ਵੱਲੋਂ ਇਹ ਟਿਊਬਵੈੱਲ ਜਿਹੜਾ ਇੱਥੇ ਪਾਸ ਕਰਕੇ ਲਵਾਇਆ ਗਿਆ ਤੇ ਅੱਜ ਇਸ ਟਿਊਬਵੈੱਲ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ। ਮੇਰੇ ਨਾਲ ਸਾਡੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਟੀ ਭਾਟੀਆ ਜੀ, ਨਾਲ ਇਸ ਵਾਰਡ ਦੇ ਕੌਂਸਲਰ ਸਰਦਾਰ ਅਮਰਜੀਤ ਸਿੰਘ ਤੇ ਹੋਰ ਮੋਹਤਬਰ ਸੱਜਣ ਵੱਡੀ ਗਿਣਤੀ ਜਿਹੜੇ ਸਾਰੇ ਇਸ ਵਾਰਡ ਦੇ ਨੁਮਾਇੰਦੇ ਆ, ਉਹ ਸਾਰੇ ਆਏ ਆ। ਸੋ ਇਹਨਾਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੀ ਜਿਹੜੀ ਚਿਰੋਕਣੀ ਮੰਗ ਹੈ ਉਹ ਪੂਰੀ ਕੀਤੀ ਗਈ ਹੈ ਤੇ ਇਹ ਵੀ ਦਵਾਉਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਵੀ ਟੁੱਟੀਆਂ, ਉਹਨਾਂ ਦਾ ਉਦਘਾਟਨ ਵੀ ਕੀਤਾ ਜਾਊਗਾ। ਉਹ ਟਰਾਂਸਫਾਰਮਰ ਰਹਿੰਦੇ ਸੀ, ਉਹਨਾਂ ਦੇ ਕਾਫੀ ਲਗਵਾ ਦਿੱਤੇ ਗਏ ਆ। ਜੇ ਕੋਈ ਹੋਰ ਡਿਮਾਂਡ ਹੋਏਗੀ ਹੈ ਤੇ ਅੱਜ ਮੈਨੂੰ ਦੱਸ ਦੇਣਗੇ ਤੇ ਇਹਨਾਂ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਪੂਰੀ ਕਰ ਦਿਆਂਗੇ।
ਆਨੰਦ ਸਾਹਿਬ ਵੱਲੋਂ ਕੋ ਸਿਫਾਰਿਸ਼ ਆਈ ਆ ਤੇ ਮੇਅਰ ਸਾਹਿਬ ਨੇ ਤੇ ਸੁਣ ਹੀ ਲਿਆ ਜੀ ਤੁਹਾਡੇ ਨਾਲ ਹੀ, ਮੈਂ ਤੁਹਾਡੀ ਸਿਫਾਰਿਸ਼ ਕਰ ਦਿੰਨਾ। ਤੇ ਮੇਅਰ ਸਾਹਿਬ ਜੀ ਸੁਣ ਲਓ ਜੀ,
ਡਾਕਟਰ ਸਾਹਿਬ ਤੁਹਾਡਾ ਹੁਕਮ ਚਾਹੀਦਾ ਕਰ ਦਿਆਂਗੇ।
ਮੇਅਰ ਸਾਹਿਬ ਜੀ ਨਿਰਮਲ ਸਿੰਘ ਆਨੰਦ ਜੀ ਵੱਲੋਂ 6 ਨੰਬਰ ਗਲੀ ਦਾ ਸੀਗੀ ਤੇ ਮੈਂ ਮੇਅਰ ਸਾਹਿਬ ਨੂੰ ਵੀ ਕਹਿਣਾ ਕਿ ਆਪਾਂ ਜਲਦ ਤੋਂ ਜਲਦ ਇਹਨਾਂ ਜਿਹੜੀ 6 ਨੰਬਰ ਸੜਕ ਰਹਿ ਗਈ ਆ ਉਹ ਬਣਾਈਏ, ਲੇਕਿਨ ਆਂਢ ਗੁਆਂਢ ਸਾਰੀਆਂ ਹੀ ਬਣ ਗਈਆਂ, ਉਹ ਇੱਕੋ ਰਹਿ ਗਈ ਆ, ਪਤਾ ਨਹੀਂ ਕਿਉਂ ਰਹਿ ਗਈ।
ਮੇਅਰ ਸਾਹਿਬ ਜ਼ਿੰਦਾਬਾਦ।
ਚਲੋ ਹੁਣ ਪਤਾ ਲੱਗ ਗਿਆ ਕਿ ਕਿਉਂ ਰਹਿ ਗਈ ਹੈ ਤੇ ਉਹ ਵੀ ਛੇਤੀ ਬਣਾ ਦਿਆਂਗੇ। ਮੈਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਿੰਦਾ। ਹੋਰ ਵੀ ਜਿਹੜੇ ਵਾਰਡ ਦੇ ਕੰਮ ਹੈ ਆਪਾਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕਰਾਵਾਂਗੇ। ਸੋ ਮੇਰੇ ਵੱਲੋਂ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਮੁਬਾਰਕਾਂ।
ਅੱਜ ਸਾਡੇ ਮਾਨਯੋਗ ਐਮਐਲਏ ਡਾਕਟਰ ਸਾਹਿਬ, ਡਾਕਟਰ ਸੰਧੂ ਸਾਹਿਬ, ਜਸਵੀਰ ਸਿੰਘ ਜੀ ਸੰਧੂ, ਸਾਡਾ ਵੀਰ ਕੌਂਸਲਰ ਸਾਥੀ ਸਾਹਿਬ ਅਮਰਜੀਤ ਸਿੰਘ ਔਰ ਸਾਡੇ ਆਨੰਦ ਸਾਹਿਬ, ਸਾਡੇ ਆਪਣਾ ਹਰਬੰਸ ਜੀ, ਸਾਰੇ ਕਰਨਵੀਰ ਖੜਾ, ਸਾਰੇ ਮੈਂ ਨਾਂ ਕਿਹਦਾ ਲਵਾਂ ਤੇ ਕਿਹਦਾ ਨਹੀਂ, ਸਾਰੇ ਸੱਜਣ ਨੇ। ਸੋ ਇਸ 2 ਨੰਬਰ ਵਾਰਡ 'ਚ ਕਾਫੀ ਦੇਰ ਦੀ ਡਿਮਾਂਡ ਸੀਗੀ ਕਿ ਇੱਥੇ ਪਾਣੀ ਵਾਲੇ ਪੀਣ ਵਾਲੇ ਪਾਣੀ ਦੀ ਦਿੱਕਤ ਤੇ ਟਿਊਬਵੈੱਲ ਲੱਗਣਾ ਚਾਹੀਦਾ। ਸੋ ਡਾਕਟਰ ਸਾਹਿਬ ਨੇ ਜੋ ਸਾਨੂੰ ਕਾਰਪੋਰੇਸ਼ਨ ਨੂੰ ਹੁਕਮ ਕੀਤਾ, ਇੱਥੇ ਅੱਜ ਅਸੀਂ ਟਿਊਬਵੈੱਲ ਲਗਾ ਕੇ ਇਹਦਾ ਮੂਰਤ ਕਰ ਰਹੇ ਹਾਂ। ਔਰ ਆਉਣ ਵਾਲੇ ਟਾਈਮ ਤੇ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਇੱਥੇ ਜਿਹੜੀਆਂ ਕੋਈ ਗਲੀਆਂ ਦਾ ਵੀ ਹੋਰ ਵੀ ਹੋਏਗੀ ਲੋੜ, ਜਿਵੇਂ ਜਿਵੇਂ ਇਹਨਾਂ ਦਾ ਹੁਕਮ ਹੋਏਗਾ ਅਸੀਂ ਉਹ ਜਿਹੜਾ ਡਿਵੈਲਪਮੈਂਟ ਦੇ ਕੰਮ ਜਿਹੜੇ ਕੋਈ ਵੀ ਤੁਹਾਨੂੰ ਰਹਿਣ ਨਹੀਂ ਦਿੱਤਾ ਜਾਏਗਾ। ਡਾਕਟਰ ਸਾਹਿਬ ਨੇ ਵੈਸਟ ਕੌਂਸਟੀਚੁਐਂਸੀ ਦੇ ਬਹੁਤ ਸਾਰੇ ਕੰਮ ਜਿਹੜੇ ਨੇ ਪਾਸ ਕਰਵਾਏ ਨੇ, ਜਿਹੜੇ ਕਿ ਦੀਵਾਲੀ ਤੋਂ ਬਾਅਦ ਰਾਕਟ ਦੀ ਸਪੀਡ ਦੇ ਨਾਲ ਕੰਮ ਚੱਲਣਗੇ। ਅੱਜ ਵੀ ਅਸੀਂ ਦੀਵਾਲੀ ਨੂੰ ਮੁੱਖ ਰੱਖਦੇ ਹੋਏ ਫਾਇਰ ਬ੍ਰਿਗੇਡ ਦੀਆਂ 6 ਨਵੀਆਂ ਗੱਡੀਆਂ ਮੰਗਵਾ ਕੇ ਆਪਣੇ ਜਿਹੜੇ ਅਮਲੇ ਦੇ ਵਿੱਚ ਸ਼ਾਮਲ ਕੀਤੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਕਿਸਮ ਦੀ ਵੀ ਕੋਈ ਵੀ ਡਿਵੈਲਪਮੈਂਟ ਵੱਲੋਂ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਜਿਵੇਂ ਕੂੜੇ ਦੇ ਡੰਪ ਦਾ ਸੀਗਾ, ਉਹ ਸਾਰੇ ਐਮਐਲਏ ਸਾਹਿਬਾਨ ਸ਼ਹਿਰ ਦੇ ਅਸੀਂ ਮਿਲ ਕੇ ਜਿਹੜਾ ਪਿੱਛੇ ਮੂਰਤ ਵੀ ਕੀਤਾ, ਉਹ ਵੀ ਖਤਮ ਕਰਨਾ। ਜਿਹੜੀ ਕੂੜੇ ਦੀ ਥੋੜ੍ਹੀ ਬਹੁਤੀ ਸਮੱਸਿਆ ਚੁੱਕਣ ਦੀ ਆ ਰਹੀ ਹੈ, ਕਿਉਂਕਿ ਪੁਰਾਣੀ ਕੰਪਨੀ ਪਿਛਲੇ 9 ਸਾਲ ਤੋਂ ਬਹੁਤ ਸ਼ਹਿਰ ਨੂੰ ਤੰਗ ਕਰ ਰਹੀ ਸੀ, ਉਹਨੂੰ ਬਦਲਣ ਲਈ ਸਾਨੂੰ ਮਹੀਨਾ 2 ਮਹੀਨੇ ਜਿਹੜੀ ਇਹ ਦਿੱਕਤ ਆਉਣੀ ਸੀ ਸਾਨੂੰ ਪਤਾ ਸੀ। ਸੋ ਉਹਨੂੰ ਕੰਟਰੋਲ ਅਸੀਂ ਕਾਫੀ ਹੱਦ ਤੱਕ ਕਰ ਲਿਆ। ਨਵੀਂ ਕੰਪਨੀ ਜਿਹੜੀ ਆ ਚੁੱਕੀ, ਉਹ 15-20 ਦਿਨਾਂ ਨੂੰ ਇਸੇ ਮਹੀਨੇ ਦੇ ਵਿੱਚ ਵਿੱਚ ਤਕਰੀਬਨ 100-150 ਗੱਡੀ ਇਸ ਮਹੀਨੇ 'ਚ ਆ ਜਾਏਗੀ, 100-150 ਗੱਡੀ ਜਿਹੜੀ ਅਗਲੇ ਮਹੀਨੇ ਤੱਕ 30 ਦਸੰਬਰ ਤੋਂ ਪਹਿਲਾਂ ਪਹਿਲਾਂ ਅਸੀਂ ਸ਼ਹਿਰ ਨੂੰ ਚਮਕਾ ਦੇਣਾ, ਇੱਕ ਵੀ ਤੀਲਾ ਵੀ ਕਿਤੇ ਨਜ਼ਰ ਨਹੀਂ ਆਏਗਾ। ਸੋ ਵੇਖੋ, ਅੱਜ ਤੱਕ ਆਮ ਆਦਮੀ ਪਾਰਟੀ ਨੂੰ ਤੁਸੀਂ ਸਾਡੇ ਡਾਕਟਰ ਸਾਹਿਬ ਨੂੰ ਚੁਣ ਕੇ ਭੇਜਿਆ, ਲੇਕਿਨ ਤੁਹਾਡੀ ਕਦੀ ਵੀ ਕੋਈ ਡਿਮਾਂਡ ਹੁੰਦੀ ਹੈ, ਡਾਕਟਰ ਸਾਹਿਬ ਜਿਹੜੀ ਹੈ ਉਹਨੂੰ ਉਚੇਚੇ ਤੌਰ 'ਤੇ ਸਾਡੇ ਨਾਲ ਵੀ ਕਈ ਵਾਰੀ ਲੜਦੇ ਨੇ ਕਿ ਵੀ ਮੇਰੀ ਜਿਹੜੀ ਕੌਂਸਟੀਚੁਐਂਸੀ 'ਚ ਇਹ ਕੰਮ ਨੇ ਪ੍ਰਾਇਓਰਟੀ ਦੇ ਉੱਤੇ ਹੋਣੇ ਚਾਹੀਦੇ ਨੇ। ਕਦੀ ਵੀ ਸਾਡੇ ਡਾਕਟਰ ਸੰਧੂ ਸਾਹਿਬ ਪਿੱਛੇ ਨਹੀਂ ਰਹਿੰਦੇ। ਸੋ ਨੌਜਵਾਨ ਨੇ, ਵਧੀਆ ਨੇ ਔਰ ਇੱਕ ਦੂਜੇ ਨੂੰ ਈਜ਼ੀ ਮਿਲਣਸਾਰ ਨੇ ਔਰ ਅਪਰੋਚੇਬਲ ਨੇ। ਸੋ ਆਮ ਆਦਮੀ ਪਾਰਟੀ ਨੇ ਜੋ ਤੁਹਾਡੇ ਨਾਲ ਵਾਅਦੇ ਕੀਤੇ ਸਨ ਇਨ ਬਿਨ ਪੂਰੇ ਕਰਨੇ ਨੇ, ਕਿਉਂਕਿ 2027 ਦੇ ਵਿੱਚ ਵੀ ਅਸੀਂ ਤੁਹਾਡੇ ਕੋਲੋਂ ਵੋਟਾਂ ਲੈਣੀਆਂ ਨੇ। ਸਾਡੇ ਡਾਕਟਰ ਸਾਹਿਬ ਨੇ 2027 ਦੇ ਵਿੱਚ ਵੀ ਤੁਹਾਡੇ ਵਿੱਚ ਆਉਣਾ।
ਸੰਧੂ ਸਾਹਿਬ ਜ਼ਿੰਦਾਬਾਦ,
ਤੇ ਜਿਹੜੀਆਂ ਇਹਨਾਂ ਨੂੰ ਦੁਬਾਰਾ ਵੀ ਇੱਥੋਂ ਹੀ ਤੁਸੀਂ ਚੁਣ ਕੇ ਭੇਜਣਾ, ਕਿਉਂਕਿ ਤੁਹਾਡੇ ਡਿਵੈਲਪਮੈਂਟ ਦਾ ਕੋਈ ਵੀ ਕਮੀ ਪੇਸ਼ੀ, ਕੋਈ ਕੰਮ ਅਸੀਂ ਰਹਿਣ ਨਹੀਂ ਦੇਣਾ। ਜੋ ਮੂੰਹੋਂ ਕੱਢੋਗੇ ਜੈਨੂਅਨ ਕੰਮ, ਉਹ ਤੁਸੀਂ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ ਜਦੋਂ ਮਰਜ਼ੀ, ਤੁਹਾਡੇ ਜਿਹੜੇ ਕੌਂਸਟੀਚੁਐਂਸੀ ਦੇ ਐਮਐਲਏ ਨੇ। ਸੋ ਜੋ ਮੈਨੂੰ ਹੁਕਮ ਕਰਨਗੇ ਅਸੀਂ ਰੈਡੀ ਹਾਂ। ਤੁਸੀਂ ਗਲੀ ਦਾ ਹੁਕਮ ਕੀਤਾ, ਡਾਕਟਰ ਸਾਹਿਬ ਨੇ ਜੋ ਹੁਕਮ ਕਰਦੇ ਬਣਾ ਦਿਆਂਗੇ ਜੀ।
6 ਨੰਬਰ ਗਲੀ ਬੋਲ ਦਿਓ ਸਰ।
6 ਨੰਬਰ ਗਲੀ ਔਰਚਰਡ ਸਿਟੀ, ਸਾਰੇ ਆਨੰਦ ਸਾਹਿਬ, ਹਰਬੰਸ ਜੀ, ਸਾਰੇ ਹੀ ਜੋ ਡਾਕਟਰ ਸਾਹਿਬ ਨੇ ਹੁਕਮ ਕੀਤਾ ਜੀ, ਉਹ ਇਨ ਬਿਨ ਪਾਲਣਾ ਹੋਏਗਾ।
ਨਾਲ ਜਿਹੜੀ ਰੋਡ ਆ ਰਹੀ ਹੈ ਨਾ, ਉਹ ਬਾਈਪਾਸ ਬੰਦ ਕਰਕੇ ਉਹ ਬੜੀ ਮੁਸ਼ਕਲ ਆਉਂਦੀ, ਸਾਰਾ ਟ੍ਰੈਫਿਕ ਇੱਧਰ ਦੀ ਜਾਂਦਾ। ਉਹ ਵੀ ਭਾਵੇਂ ਬਿਸ਼ੱਕ ਭਾਵੇਂ ਰਿਪੇਅਰ ਕਰ ਦੋ, ਨਵੀਂ ਨਾ ਬਣਾਓ।
ਐਕਚੁਅਲੀ ਉਹ ਜਿਹੜੀ ਹੈ ਨਾ PWD ਦੇ ਕੋਲ ਹੈਗੀ, ਆਪਾਂ ਉਹਦਾ ਪਤਾ ਕਰ ਲੈਂਦੇ ਹਾਂ ਸਾਰਾ ਜੋ ਵੀ ਹੈਗਾ ਉਹਦਾ ਕਰਕੇ। ਅਸੀਂ ਵੇਖੋ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਹੈ, ਜਿਹੜਾ ਤੁਹਾਡਾ ਇਹ ਜਿਹੜੀ ਇਹ ਤੁੰਗਟਾ ਡਰੇਨ ਹੈ, ਇਹਦੇ ਉੱਤੇ ਵੀ ਵਰਕ ਕਰ ਰਹੇ ਆ। ਉਹ ਵੀ ਅਸੀਂ ਜਲਦੀ ਜਲਦੀ ਕੋਈ ਨਾ ਕੋਈ ਉਹਦਾ ਹੱਲ ਜਿਹੜਾ। ਵੇਖੋ, ਅੱਜ ਤੋਂ 30 ਸਾਲ 20 ਸਾਲਾਂ 'ਚ ਕਦੀ ਉਹਦੀ ਕਿਤੇ ਡੀਸਿਲਟਿੰਗ ਨਹੀਂ ਕਰਾਈ। ਅਸੀਂ ਪਿੱਛੇ ਉਹਦੀ ਡੀਸਿਲਟਿੰਗ ਕਰਵਾਈ ਹੈ, ਲੇਕਿਨ ਪ੍ਰੋਪਰ ਨਹੀਂ ਹੋਈ ਅਜੇ, ਲੇਕਿਨ ਫਿਰ ਵੀ ਇਹਨੂੰ ਪ੍ਰੋਪਰ ਕਰਾਵਾਂਗੇ। ਇਹਦੇ ਤੇ ਜੋ ਪ੍ਰੋਬਲਮ ਆ ਰਹੀ ਹੈ ਅਸੀਂ ਡਿਸਕਸ ਕਰਦੇ ਰਹਿੰਦੇ ਹਾਂ, ਇਹ ਸਾਰੇ ਤੁਹਾਡੇ ਸੋਲਵ ਕਰਨੇ ਨੇ।
ਹੋ ਗਿਆ, ਚੰਗੀ ਗੱਲ ਹੈ, ਪਰ ਉਹਨਾਂ ਦੀ ਕੁਆਲਿਟੀ ਵਾਈਜ਼ ਦੇਖਿਆ ਜਾਵੇ ਤਾਂ ਅੱਜ ਗੇਟ ਖਜ਼ਾਨੇ ਦਾ ਮੈਂ ਨਜ਼ਾਰਾ ਦੇਖ ਕੇ ਆਇਆ, ਜਿੱਥੇ ਸੜਕ ਬਣਨੀ ਸ਼ੁਰੂ ਹੋ ਗਈ ਹੈ, ਪਰ ਜਿੱਥੇ ਗਟਕਾ ਪੈਣਾ ਚਾਹੀਦਾ ਸੀ ਉੱਥੇ ਗਟਕਾ ਨਹੀਂ ਪਾਇਆ ਜਾ ਰਿਹਾ, ਉੱਥੇ ਸਿੱਧਾ ਪ੍ਰੀਮਿਕਸ ਪਾਇਆ ਜਾ ਰਿਹਾ। ਉਹ ਕੀ ਲੱਗਦਾ ਕਿ ਚੱਲੇਗੀ
ਦੇਖੋ, ਇੱਕ ਗੱਲ ਸਮਝੋ ਕਿ ਜਿੱਥੇ ਵੀ ਜੋ ਵੀ ਉਹਦੀ ਰਿਕੁਆਇਰਡ ਆ, ਜੋ ਵੀ ਉਹਦਾ ਐਸਟੀਮੇਟ ਦਿੱਤੇ ਨੇ, ਜੋ ਉਹਦਾ ਟੈਂਡਰ ਲੱਗਾ, ਉਹਦੇ ਤੋਂ 19 21 ਵੀ ਨਹੀਂ ਕਿਤੇ ਹੋਣੀ। ਸਾਡੇ ਅਫਸਰਾਂ ਨੂੰ ਬਿਲਕੁਲ ਸਖਤ ਹਦਾਇਤਾਂ ਨੇ, ਜੋ ਜੋ ਪਾਸ ਹੋਇਆ ਉਸੇ ਮਿਕਦਾਰ ਦੇ ਨਾਲ ਉਸੇ ਸਿਸਟਮ ਦੇ ਨਾਲ ਹੀ ਬਣੇਗਾ ਜੀ। ਕਿਤੇ ਵੀ ਕੋਈ ਦਿੱਕਤ, ਵੇਖੋ ਤੁਸੀਂ ਜਿਹੜੀ ਬਰਸਾਤ ਤੋਂ ਪਹਿਲਾਂ ਜਿਹੜੀਆਂ ਸੜਕਾਂ ਬਣਾਈਆਂ ਸੀ, ਅੱਜ ਇੰਨੀ ਵੀ ਸੜਕ ਉਹ ਲਈ ਕੋਈ ਵੀ ਨਹੀਂ ਹਿੱਲੀ। ਅੱਜ ਸ਼ਹਿਰ ਦੇ ਵਿੱਚ ਵੇਖੋ ਤੁਸੀਂ ਜਾ ਕੇ। ਸੋ ਜਿਹੜੀ ਕੁਆਲਿਟੀ ਜੋ ਟੈਂਡਰ ਦੇ ਵਿੱਚ ਦਿੱਤਾ ਦਾ ਉਹਨਾਂ ਨੂੰ ਉਸੇ ਮਿਕਦਾਰ ਦੇ ਉੱਤੇ ਉਸੇ ਉੱਤੇ ਹੀ ਬਣਨਗੀਆਂ, ਕਿਤੇ ਕੋਈ ਦਿੱਕਤ ਨਹੀਂ ਆਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਜਸਬੀਰ ਸਿੰਘ ਸੰਧੂ ਜੀ, ਐਮਐਲਏ, ਆਪਣੇ ਐਮਐਲਏ ਸਾਹਿਬ ਹਲਕਾ ਵੈਸਟ ਤੇ ਆਪਣਾ ਮੇਅਰ ਸਾਹਿਬ ਮੋਤੀ ਭਾਟੀਆ ਜੀ ਤੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਹਾਂ, ਜੋ ਕਿ ਕਲੋਨੀ ਰਣਜੀਤ ਵਿਹਾਰ ਤੇ ਔਰਚਰਡ ਸਿਟੀ 15-20 ਸਾਲ ਤੋਂ ਵਸੀ ਸੀ। ਇਹਨਾਂ ਦੀ ਮੰਗ ਸੀ ਵੀ ਵਾਟਰ ਸਪਲਾਈ ਨਹੀਂ ਹੈਗੀ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਪਰਮਾਤਮਾ ਜਲਦੀ ਤੋਂ ਜਲਦੀ ਮੰਤਰੀ ਬਣਾਵੇ, ਜਿਨ੍ਹਾਂ ਨੇ ਪੁੰਨ ਦਾ ਕੰਮ ਕੀਤਾ, ਸਾਰਿਆਂ ਨੂੰ ਪਾਣੀ ਪਿਆਇਆ, ਜਿਹੜੇ 15-20 ਸਾਲਾਂ ਤੋਂ ਪਿਆਸੇ ਸੀ। ਜਿਹੜੀ ਕਲੋਨੀ ਬਣੀ ਹੋਈ, ਕਿਸੇ ਨੇ ਸਰਕਾਰ ਨੇ ਸਾਰ ਨਹੀਂ ਲਈ, ਇਹਨਾਂ ਨੇ ਸਾਰ ਲਈ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਰਣਜੀਤ ਵਿਹਾਰ ਵਾਸੀਆਂ ਨੂੰ ਤੇ ਔਰਚਰਡ ਸਿਟੀ ਵਾਲਿਆਂ ਨੂੰ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਟਰ ਸਪਲਾਈ ਵਧੀਆ, ਸਾਫ ਸੁਥਰਾ ਪਾਣੀ, ਜੋ 750 ਫੁੱਟ ਬੋਰ ਹੋਇਆ, ਪੀਣ ਯੋਗ ਪਾਣੀ ਮਿਲੇਗਾ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਹੋਰ ਵੀ ਜਿਹੜੀਆਂ ਡਿਮਾਂਡਾਂ ਹੋਣਗੀਆਂ, ਪੂਰੀਆਂ ਕੀਤੀਆਂ ਜਾਣਗੀਆਂ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਅਰ ਸਾਹਿਬ ਦੇ ਅੱਗੇ ਸ਼ੁਰੂ।